ਸਿਆਸੀ ਰੈਲੀਆਂ ਦੇ ਵਿੱਚ ਸਰਕਾਰੀ ਬੱਸਾਂ ਦੇ ਇਸਤੇਮਾਲ ਦੇ ਨਾਲ ਜੁੜਿਆ ਹੋਇਆ ਦਰਅਸਲ ਇਹ ਮਾਮਲਾ ਹੈ, ਜਿਸ ਦੇ ਬਾਰੇ ਜਾਣਕਾਰੀ ਸਾਨੂੰ ਰੋਹਿਤ ਬੰਸਲ ਦੇਣਗੇ। ਦਰਅਸਲ ਪੰਜਾਬ ਅਤੇ ਹਰਿਆਣਾ highcourt ਨੇ ਪੰਜਾਬ ਸਰਕਾਰ ਤੋਂ ਜਵਾਬ ਤਲਬ ਕੀਤਾ ਹੈ। highcourt ਨੇ ਪੰਜਾਬ ਸਰਕਾਰ ਤੋਂ 21 ਅਗਸਤ ਤੱਕ ਜਵਾਬ ਤਲਬ ਕੀਤਾ ਹੈ। ਸਰਕਾਰੀ ਬੱਸਾਂ ਦੀ ਕਮੀ ਦੇ ਕਰਕੇ ਆਮ ਜਨਤਾ ਪਰੇਸ਼ਾਨ ਹੁੰਦੀ ਹੈ, ਪਟੀਸ਼ਨ ਕਰਤਾ ਨੇ ਪਟੀਸ਼ਨ ਦੇ ਵਿੱਚ ਸ਼ਿਕਾਇਤ ਕੀਤੀ ਸੀ। ਇਸ ਦੇ ਨਾਲ ਇਹ ਵੀ ਕਿਹਾ ਕਿ ਸਰਕਾਰੀ ਬੱਸਾਂ ਦਾ ਇਸਤੇਮਾਲ ਰੈਲੀਆਂ ਦੇ ਲਈ ਕੀਤਾ ਜਾ ਰਿਹਾ ਹੈ। ਤਾਂ ਰੋਹਿਤ ਸਾਡੇ ਨਾਲ ਜੁੜੇ ਹੀ ਹੋਏ ਨੇ। ਰੋਹਿਤ, ਪੂਰਾ ਮਾਮਲਾ ਕੀ ਹੈ ਇਹ ਵੀ ਦੱਸੋ, ਸ਼ਿਕਾਇਤਕਰਤਾ ਨੇ ਕੀ ਪਟੀਸ਼ਨ ਦੇ ਵਿੱਚ ਕੀ ਕੁਝ ਸ਼ਿਕਾਇਤਾਂ ਕੀਤੀਆਂ ਨੇ ਔਰ ਕੀ ਅਪਡੇਟ ਇਸ ਪੂਰੇ ਮਾਮਲੇ ਨੂੰ ਲੈ ਕੇ?
ਦਰਅਸਲ ਪੂਰਾ ਮਾਮਲਾ ਕੀ ਹੈ ਕਿ ਪੰਜਾਬ ਦੇ ਵਿੱਚ ਜਦੋਂ ਕੋਡ ਆਫ ਕੰਡਕਟ ਲੱਗਿਆ, ਉਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਵੱਲੋਂ ਵੱਖ-ਵੱਖ ਜਿਹੜੀਆਂ ਸਿਆਸੀ ਰੈਲੀਆਂ ਕੀਤੀਆਂ ਗਈਆਂ ਸੀ। ਅੰਮ੍ਰਿਤਸਰ ਦੇ ਅੰਦਰ, ਹੁਸ਼ਿਆਰਪੁਰ ਦੇ ਅੰਦਰ, ਲੁਧਿਆਣਾ ਹੋ ਗਿਆ, ਜਲੰਧਰ ਹੋ ਗਿਆ, ਫਿਰੋਜ਼ਪੁਰ ਹੈ, ਬਠਿੰਡਾ ਹੈ। ਅਰਵਿੰਦ ਕੇਜਰੀਵਾਲ ਦਿੱਲੀ ਤੋਂ ਆਉਂਦੇ ਸੀਗੇ ਔਰ ਇਸ ਜਗ੍ਹਾ ਦੇ ਉੱਪਰ ਆ ਕੇ ਸਿਆਸੀ ਰੈਲੀ ਕੀਤੀਆਂ ਜਾਂਦੀਆਂ ਸੀਗੀਆਂ। ਤਾਂ ਵਰਕਰ ਜਿਹੜੇ ਉਸ ਰੈਲੀ ਤੱਕ ਪਹੁੰਚਣੇ ਹੁੰਦੇ ਸੀ, ਉਹਨਾਂ ਦੇ ਲਈ ਸਰਕਾਰੀ ਬੱਸਾਂ ਦਾ ਜਿਹੜਾ ਇਸਤੇਮਾਲ ਹੈਗਾ ਉਹ ਕੀਤਾ ਜਾਂਦਾ ਰਿਹਾ ਹੈਗਾ। ਸਰਕਾਰੀ ਬੱਸਾਂ ਦੇ ਨਾਲ ਨਾਲ ਬਕਾਇਦਾ ਤੌਰ ਤੇ ਉਹਨਾਂ ਦੇ ਵਿੱਚ ਡਿਊਟੀ ਹੈ ਜਿਹੜੀ ਵੱਖ-ਵੱਖ ਡਿਪਾਰਟਮੈਂਟ ਦੇ ਅਧਿਕਾਰੀਆਂ ਦੀ ਲਗਾਈ ਜਾਂਦੀ ਸੀ ਕਿ ਤੁਸੀਂ ਇਸ ਜਗ੍ਹਾ ਦੇ ਉੱਪਰੋਂ ਬੰਦੇ ਚੜਾਉਣੇ ਨੇ ਕਿ ਰੈਲੀ ਵਾਲੀ ਜਗ੍ਹਾ ਤੇ ਉਤਾਰ ਰਹੇ ਨੇ, ਵਾਪਸ ਫਿਰ ਇਹਨਾਂ ਨੂੰ ਪਿੰਡ ਛੱਡਣਾ ਹੈਗਾ। ਇਹਨਾਂ ਦੇ ਖਾਣ ਪੀਣ ਦੇ ਲਈ ਜਿਹੜਾ ਖਾਣਾ ਹੈਗਾ ਉਹ ਇਸ ਜਗ੍ਹਾ ਤੋਂ ਆਪਰੇਟ ਕਰਨਾ ਹੈਗਾ ਔਰ ਇਹ ਡਿਪਾਰਟਮੈਂਟ ਹੈ ਜਿਹੜਾ ਇਸ ਦੇ ਲਈ ਖਾਣਾ ਦੇਗਾ। ਤਾਂ ਇਸ ਚੀਜ਼ ਨੂੰ ਉੱਤੇ ਦੇਖਿਆ ਗਿਆ ਕਿ ਰੈਲੀ ਤਾਂ ਸਿਆਸੀ ਕੀਤੀ ਜਾ ਰਹੀ ਹੈ, ਪਰ ਨਾਲ ਇੱਕ ਅੱਧਾ ਜਿਹੜਾ ਕੋਈ ਸਰਕਾਰੀ ਪ੍ਰੋਗਰਾਮ ਹੈ ਉਹ ਰੱਖ ਲਿਆ ਜਾਂਦਾ ਕਿ ਇਸ ਜਗ੍ਹਾ ਦੇ ਉੱਪਰ ਬੱਸ ਸਟੈਂਡ ਦਾ ਉਦਘਾਟਨ ਕਰਨਾ ਹੈ, ਇਸ ਜਗ੍ਹਾ ਦੇ ਉੱਪਰ ਕੋਈ ਨਵੇਂ ਪ੍ਰੋਜੈਕਟ ਦਾ ਉਦਘਾਟਨ ਕਰਨਾ ਹੈਗਾ। ਤਾਂ ਜਿਹੜੀ ਸਿਆਸੀ ਰੈਲੀ ਆ ਉਸ ਨੂੰ ਸਰਕਾਰੀ ਰੈਲੀ ਦਾ ਰੂਪ ਦੇ ਦਿੱਤਾ ਜਾਂਦਾ ਸੀ ਔਰ ਜਿੰਨਾ ਵੀ ਖਰਚਾ ਹੈਗਾ ਉਹ ਕਹਿ ਲਈਏ ਸਰਕਾਰ, ਪੰਜਾਬ ਸਰਕਾਰ ਦੇ ਵੱਲੋਂ ਕੀਤਾ ਜਾਂਦਾ ਸੀ। ਤਾਂ ਅਜਿਹੇ ਦੇ ਵਿੱਚ ਮਾਨਿਕ ਗੋਇਲ ਜਿਹੜੇ ਮਾਨਸਾ ਦੇ ਰਹਿਣ ਵਾਲੇ ਨੇ, ਉਹਨਾਂ ਦੇ ਵੱਲੋਂ ਇੱਕ ਪਟੀਸ਼ਨ ਦਾਇਰ ਕੀਤੀ ਗਈ ਕਿ ਪ੍ਰਾਈਵੇਟ ਫੰਕਸ਼ਨ ਹੈ ਜਿਹੜੇ ਪਾਰਟੀਆਂ ਦੇ, ਉਸ ਨੂੰ ਸਰਕਾਰੀ ਰੈਲੀਆਂ ਦੇ ਰੂਪ ਦੇ ਵਿੱਚ ਪੇਸ਼ ਕਰਕੇ ਸਰਕਾਰ ਲੋਕਾਂ ਦਾ ਪੈਸਾ ਜਿਹੜਾ ਉਹ ਆਪਣੀ ਪਾਰਟੀ ਦੇ ਲਈ ਖਰਚ ਕਰ ਰਹੀ ਹੈਗੀ। ਤਾਂ ਬਹੁਤ ਸਾਰੀਆਂ ਜਿਹੜੀਆਂ ਬੱਸਾਂ ਸਰਕਾਰੀ ਉਹ ਲਗਾ ਦਿੱਤੀਆਂ ਜਾਂਦੀਆਂ ਨੇ ਬੱਸ ਸਟੈਂਡ ਦੇ ਉੱਪਰ, ਬੱਸ ਸਟੈਂਡ ਖਾਲੀ ਹੋ ਜਾਂਦੇ ਨੇ ਤੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਅਜਿਹੇ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜਾ ਇਹ ਖਰਚਾ ਹੈਗਾ ਇਹ ਨਾ ਕੀਤਾ ਜਾਵੇ ਔਰ ਇਸ ਚੀਜ਼ ਦੇ ਬਾਰੇ ਜਾਣਕਾਰੀ ਜਿਹੜੀ ਦਿੱਤੀ ਜਾਵੇ। ਤਾਂ ਹੁਣ 21 ਅਗਸਤ ਤੱਕ ਜਿਹੜਾ ਪੰਜਾਬ ਸਰਕਾਰ ਨੂੰ ਇਸ ਦੇ ਬਾਬਤ ਜਵਾਬ ਦਾ ਜਿਹੜਾ ਉਹ ਦੇਣਾ ਹੋਏਗਾ ਕਿ ਕਿੰਨੀਆਂ ਬੱਸਾਂ ਜਿਹੜੀਆਂ ਉਹ ਲਗਾਈਆਂ ਜਾਂਦੀਆਂ ਨੇ, ਕਿੰਨਾ ਖਰਚਾ ਇਹਨਾਂ ਚੀਜ਼ਾਂ ਤੇ ਆਉਂਦਾ ਹੈਗਾ, ਜਿਹੜਾ ਫੂਡ ਸਪਲਾਈ ਡਿਪਾਰਟਮੈਂਟ ਹੋਵੇ ਜਾਂ ਫੂਡ ਦਾ ਜਿਹੜਾ ਖਰਚਾ ਹੋਵੇ ਉਹ ਕਿੰਨਾ ਦੇ ਵੱਲੋਂ ਕੀਤਾ ਜਾ ਰਿਹਾ ਔਰ ਕਿੰਨਾ ਕਿੰਨਾ ਖਰਚਾ ਜਿਹੜਾ ਹੁਣ ਤੱਕ ਕੀਤਾ ਗਿਆ।
ਠੀਕ ਹੈ, ਵੈਸੇ ਤਾਂ 21 ਅਗਸਤ ਕਾਫੀ ਸਮਾਂ ਹੈ, ਹਾਲੇ ਪੰਜਾਬ ਸਰਕਾਰ ਨੇ ਜਵਾਬ ਤਿਆਰ ਕਰੇਗੀ, ਫਿਰ ਦਾਖਲ ਕਰੇਗੀ। ਕੀ ਲੱਗਦਾ ਹੈ ਕਿ ਅਗਰ ਅਦਾਲਤ ਉਸ ਜਵਾਬ ਤੋਂ ਸੰਤੁਸ਼ਟ ਨਹੀਂ ਹੁੰਦੀ ਹੈ ਤਾਂ ਫਿਰ ਜੁਰਮਾਨਾ ਵੀ ਲਾਇਆ ਜਾ ਸਕਦਾ ਹੈ ਜਾਂ ਪੰਜਾਬ ਸਰਕਾਰ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਤਾਂ ਕਿਸ ਕਦਰ ਵੱਧ ਸਕਦੀਆਂ ਨੇ?
ਬਿਲਕੁਲ, ਇੱਕ ਤਾਂ ਚੀਜ਼ ਦੇਖੋ ਸਪਸ਼ਟ ਰੂਪ ਦੇ ਵਿੱਚ ਇਹੀ ਹੁੰਦੀ ਹੈ ਕਿ ਜਦੋਂ ਖਰਚੇ ਸਾਹਮਣੇ ਆਉਣਗੇ, ਘੱਟੋ ਘੱਟ ਲੋਕਾਂ ਤੱਕ ਇਹ ਜਾਣਕਾਰੀ ਜ਼ਰੂਰ ਪਹੁੰਚਦੀ ਹੈ ਕਿ ਹੁਣ ਤੱਕ ਕਿੰਨਾ ਖਰਚਾ ਆਇਆ ਔਰ ਲੋਕਾਂ ਨੂੰ ਇਸ ਚੀਜ਼ ਦੇ ਬਾਰੇ ਪਤਾ ਲੱਗਦਾ ਕਿ ਜਿਹੜਾ ਸਾਡਾ ਪੈਸਾ ਅਸੀਂ ਆਪਣੇ ਟੈਕਸ ਦੇ ਰੂਪ ਦੇ ਵਿੱਚ ਸਰਕਾਰਾਂ ਤੱਕ ਪਹੁੰਚਾਉਂਦੇ ਹਾਂ, ਉਸ ਦੇ ਵਿੱਚ ਕਿੰਨਾ ਜਿਹੜਾ ਚੂਨਾ ਹੈਗਾ ਉਹ ਕਹਿ ਲਈਏ ਕਿ ਸਰਕਾਰੀ ਰੈਲੀਆਂ ਦੇ ਉੱਪਰ ਲਗਾਇਆ ਜਾ ਰਿਹਾ ਹੈਗਾ। ਦੂਸਰੀ ਚੀਜ਼ ਹੁੰਦੀ ਹੈ ਕਿ ਜਿਹੜੀ ਪਟੀਸ਼ਨ ਕਰਤਾ ਦੇ ਵਾਂਗੂ ਫਿਲਹਾਲ ਜਿਹੜੀ ਡਿਮਾਂਡ ਇਹੀ ਕੀਤੀ ਗਈ ਸੀ ਕਿ ਜਿਹੜੇ ਇਹ ਚੀਜ਼ ਹੈ ਇਹਨਾਂ ਤੇ ਰੋਕ ਲਗਾਈ ਜਾਵੇ, ਤਾਂ ਕੀ ਕੋਈ ਰੋਕ ਲਗਾਉਣ ਵਰਗਾ ਫੈਸਲਾ ਲਗਾਇਆ ਜਾਂਦਾ ਜਾਂ ਇਸ ਚੀਜ਼ ਨੂੰ ਲੈ ਕੇ ਜੁਰਮਾਨਾ ਵੀ ਲਗਾਇਆ ਜਾ ਸਕਦਾ, ਇਹ 21 ਅਗਸਤ ਤੋਂ ਬਾਅਦ ਪਤਾ ਲੱਗੇਗਾ ਜਦੋਂ ਪੰਜਾਬ ਅਤੇ haryana highcourt ਦੇ ਜੱਜ ਸਾਹਿਬਾਨਾਂ ਦੇ ਵੱਲੋਂ ਇਸ ਚੀਜ਼ ਦੇ ਉੱਪਰ ਦੇਖਿਆ ਜਾਏਗਾ ਔਰ ਉਸ ਤੋਂ ਬਾਅਦ ਜਿਹੜੀ ਇਸ ਮਾਮਲੇ ਦੇ ਉੱਪਰ ਬਹਿਸ ਹੁੰਦੀ ਹੈ ਤਾਂ ਉਸ ਤੋਂ ਬਾਅਦ ਅੱਗੇ ਕੀ ਫੈਸਲਾ ਹੋਏਗਾ, ਉਹ ਫਿਲਹਾਲ ਉਡੀਕ ਰਹੇਗੀ।
ਅਗਰ ਸਿਆਸੀ ਗਲਿਆਰਿਆਂ ਦੀ ਗੱਲ ਕੀਤੀ ਜਾਏ ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਵਿਰੋਧੀ ਧਿਰਾਂ ਨੂੰ ਵੀ ਬੈਠੇ ਬਿਠਾਏ ਇੱਕ ਹੋਰ ਮੌਕਾ ਮਿਲ ਗਿਆ ਸੱਤਾ ਧਿਰ ਨੂੰ ਘੇਰਨ ਦਾ।
ਬਿਲਕੁਲ, ਵਿਰੋਧੀ ਪਹਿਲਾਂ ਵੀ ਇਸ ਚੀਜ਼ ਦੇ ਨੂੰ ਲੈ ਕੇ ਲਗਾਤਾਰ ਵਿਰੋਧ ਕਰ ਰਹੇ ਸੀ। ਉਹਨਾਂ ਦਾ ਕਹਿਣਾ ਸੀਗਾ ਕਿ ਜਿਸ ਤਰੀਕੇ ਦੇ ਨਾਲ ਪ੍ਰਾਈਵੇਟ ਫੰਕਸ਼ਨ ਹੈ, ਜਿਹੜੇ ਤੁਹਾਡੇ ਪਾਰਟੀ ਦੇ ਫੰਕਸ਼ਨ ਹੈ, ਉਹਨਾਂ ਨੂੰ ਤੁਸੀਂ ਇੱਕ ਸਰਕਾਰੀ ਰੈਲੀਆਂ ਬਣਾ ਕੇ ਪੇਸ਼ ਕਰ ਰਹੇ ਹੋ। ਤੁਸੀਂ ਇੱਕ ਚੀਜ਼ ਦਾ ਉਦਘਾਟਨ ਕਰਨਾ ਹੁੰਦਾ, ਪਰ ਦਿੱਲੀ ਦੇ ਮੁੱਖ ਮੰਤਰੀ ਪੰਜਾਬ ਆਉਂਦੇ ਨੇ, ਇਸ ਜਗ੍ਹਾ ਤੇ ਆ ਕੇ ਰੈਲੀਆਂ ਨੂੰ ਸੰਬੋਧਨ ਕਰਦੇ ਨੇ, ਸਰਕਾਰੀ ਬੱਸਾਂ ਦਾ ਇਸਤੇਮਾਲ ਹੁੰਦਾ, ਸਰਕਾਰੀ ਕਹੀਏ ਕਿ ਜਿਹੜੇ ਖਰਚੇ ਨੇਗੇ ਉਹ ਅਰਵਿੰਦ ਕੇਜਰੀਵਾਲ ਤੇ ਕੀਤੇ ਜਾਂਦੇ ਨੇ। ਤਾਂ ਇਹਨਾਂ ਚੀਜ਼ਾਂ ਨੂੰ ਲੈ ਕੇ ਜਿਹੜੇ ਸਵਾਲ ਨੇ ਉਹ ਪਹਿਲਾਂ ਵੀ ਬਹੁਤ ਸਾਰੇ ਉੱਠੇ ਨੇ। ਰਾਜਨੀਤੀ ਪਾਰਟੀਆਂ ਹਮੇਸ਼ਾ ਜਿਹੜੀਆਂ ਇਸ ਚੀਜ਼ ਨੂੰ ਲੈ ਕੇ ਤੰਜ ਕੱਸਦੀਆਂ ਰਹੀਆਂ ਨੇ ਕਿ ਪੰਜਾਬ ਦੇ ਹੈਲੀਕਾਪਟਰ ਹੋਣ, ਪੰਜਾਬ ਦੇ ਜਹਾਜ਼ ਹੋਣ, ਉਹ ਦਿੱਲੀ ਦੇ ਮੁੱਖ ਮੰਤਰੀ ਦੇ ਲਈ ਚੱਲਦੇ ਨੇ। ਔਰ ਇਹ ਇੱਕ ਉਸੇ ਦਾ ਹੀ ਹਿੱਸਾ ਹੈਗਾ ਕਿ ਪੰਜਾਬ ਦੇ ਅੰਦਰ ਜਦੋਂ ਆਉਂਦੇ ਨੇ ਤਾਂ ਪੰਜਾਬ ਦੀਆਂ ਬੱਸਾਂ ਦਾ ਇਸਤੇਮਾਲ ਵੀ ਉਹਨਾਂ ਦੇ ਲਈ ਕੀਤਾ ਜਾਂਦਾ ਹੈਗਾ।
ਠੀਕ ਹੈ ਰੋਹਿਤ, ਬਹੁਤ ਬਹੁਤ ਸ਼ੁਕਰੀਆ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ।